ਆਵਾਜ਼ ਮਾਰੀ ਸਭ ਤੋਂ ਪਹਿਲਾਂ ਆਪਣੀ ਬੇਟੀ ਨੂੰ, "ਮਾਨ ਬੇਟਾ, ਆ ਜਾ।" ਮਾਨ ਕੌਰ, ਜਿਹੜੀ ਜਿਹਦੀ ਜਿਹੜੀ ਮੇਰੇ ਕੋਲ ਦੋ ਸਾਲ ਵੱਡੀ ਸੀ, ਅਠਾਰਾਂ ਔਰ ਉੱਨੀ ਸਾਲ ਦੀ ਸੀ, ਔਰ ਬੈਠ ਗਈ। ਮੇਰੇ ਪਿਤਾ ਜੀ ਨੇ ਖੰਡਾ ਜਦ ਕਰਨ ਲੱਗੇ ਤੇ ਉਹ ਵਾਰ ਜਿਹੜਾ ਸੀ ਉਹ ਲੱਗਿਆ ਨਾ, ਵਾਰ ਲੱਗਿਆ ਨਾ। ਰੱਬ ਜਾਣੇ ਮੋਹ ਆ ਗਿਆ ਔਰ ਕੀ ਹੋ ਗਿਆ। ਮੇਰੀ ਭੈਣ ਨੇ ਆਪਣੀ ਗੁੱਤ ਇੰਜ ਕੀਤੀ ਔਰ ਮੇਰੇ ਪਿਤਾ ਜੀ ਨੇ ਬੜੇ ਗੁੱਸੇ ਨਾਲ ਉਹਦਾ ਦੁਪੱਟਾ ਇੰਜ ਕੀਤਾ ਔਰ ਮਾਰੀ ਕਿਰਪਾਨ ਔਰ ਸਿਰ ਉਹ ਪਰੇ ਸੀ ਪਿਆ। ਦੋਏ ਚਾਚਾ ਭਤੀਜਾ ਨੇ, ਮੇਰੇ ਇੱਕ ਹੋਰ ਤਾਇਆ ਜੀ ਵੀ ਉੱਪਰ ਸਨ, ਜਿਨ੍ਹਾਂ ਦਾ ਕਾਫੀ ਵੱਡਾ ਸਰੀਰ ਸੀ। ਉਹਨਾਂ ਸਾਰਿਆਂ ਨੇ ਕੱਟਣਾ ਸ਼ੁਰੂ ਕੀਤਾ। ਖਟ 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 ਦੀ ਆਵਾਜ਼ ਆਉਣ ਸੀ। ਮੈਂ ਯਕੀਨ ਜਾਣ ਕੇ ਜਾਣਾ, ਸੱਠ ਸਾਲ ਮੈਨੂੰ ਅੱਜ ਦੀ ਯਾਦ ਹੈ, ਕਿਸੇ ਨੇ ਹਾਏ ਨਹੀਂ ਕੀਤੀ। ਬਸ ਵਾਹਿਗੁਰੂ ਦੀ ਆਵਾਜ਼ ਆਉਂਦੀ ਰਹੀ ਹੈ। ਕਿਸੇ ਨੇ ਹਾਏ ਨਹੀਂ ਕੀਤੀ, ਕੋਈ ਨੱਸੀ ਨਹੀਂ, ਕਿਸੇ ਨੇ ਰੌਲਾ ਨਹੀਂ ਪਾਇਆ।